ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ। ਜੇ ਇਹ ਘਰਾਂ ਚੋਂ ਨਿਕਲ ਕੇ ਨੈਸ਼ਨਲ ਹਾਈਵੇ ਤੇ ਆ ਸਕਦੇ ਆ, ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ।
ਸੈਂਟਰ ਨੂੰ ਦਿਖਾਉਣਾ ਹੈ ਦਿੱਲੀ ਵਾਲੇ ਮੂੰਹ ਕਰਕੇ ਵੀ ਜਿਸ ਤਰ੍ਹਾਂ ਸਾਡੇ ਕਿਸਾਨਾਂ ਤੇ ਦਾ ਤਸ਼ੱਦਦ ਹੋ ਰਿਹਾ ਹੈ, ਹਰਿਆਣਾ ਸਰਕਾਰ ਕਰ ਰਹੀ ਹੈ। ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਦਿੱਲੀ ਸਾਥੋਂ ਦੂਰ ਨਹੀਂ ਗੀ, ਦਿੱਲੀ ਦੇ ਵਿੱਚ ਆਉਣ ਲੱਗਿਆ ਮਿੰਟ ਲੱਗਣਾ ਹੈ।
ਮੇਰਾ ਨਾਂ ਜੀ ਪੂਰ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਬੂਟਾ ਬੁਰਜਗਿੱਲ। ਅਸੀਂ ਅੱਜ ਜੋ ਟਰੈਕਟਰ ਮਾਰਚ ਕੀਤੀ ਡਬਲਯੂ ਟੀ ਓ ਨੂੰ ਬਾਹਰ ਕਰਨ ਵਾਸਤੇ ਤੇ ਜੋ ਸਾਡੇ ਕਿਸਾਨਾਂ ਦੇ ਅੱਤਿਆਚਾਰ ਕੀਤਾ, ਉਹਨਾਂ ਦੇ ਰੋਸ ਵਜੋਂ ਜਾਂ ਅਸੀਂ ਜਿੰਨੇ ਕਿਸਾਨ ਅੱਜ ਸੰਯੁਕਤ ਮੋਰਚੇ ਵੱਲੋਂ ਕਾਲ ਤੇ ਟਰੈਕਟਰ ਦਾ ਮੂੰਹ ਦਿੱਲੀ ਵੱਲ ਕੀਤਾ, ਉਹ ਦਿਨ ਦੂਰ ਨਹੀਂ। ਜੇ ਐਵੇਂ ਹਰਿਆਣਾ ਸਰਕਾਰ, ਖੱਟੜ ਸਰਕਾਰ ਸਾਡੇ ਤੇ ਕਰਦੀ ਰਹੀ ਤੇ ਵੀ ਦਿੱਲੀ ਨੂੰ ਜਾਣਗੇ, ਕੋਈ ਦਿੱਲੀ ਸਾਥੋਂ ਦੂਰ ਨਹੀਂ ਗੀ। ਤੇ ਇਹਦੇ ਵਜੋਂ ਜਿਹੜਾ ਅੱਜ ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਹਾਂ, ਜੋ ਕਿ ਸਾਡੇ ਕਿਸਾਨ ਜਥੇਬੰਦੀਆਂ ਨੇ ਡਬਲਯੂ ਟੀ ਓ ਖੇਤੀ ਸੰਕਟ ਵਾਸਤੇ ਅਸੀਂ ਆਪਦਾ ਸੰਘਰਸ਼ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੀ ਕਹਿਣਾ ਚਾਹੋਗੇ ਅੱਜ ਦੇ ਟਰੈਕਟਰ ਮਾਰਚ ਨੂੰ ਲੈ ਕੇ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ, ਉਦੈਕਰਨ ਪਿੰਡ ਆ।
ਅਹ ਕੀ ਕਹਿਣਾ ਚਾਹੋਗੇ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਜ਼ਿਲ੍ਹਾ ਜਨਰਲ ਸਕੱਤਰ ਕਾਦੀਆਂ। ਜਿਹੜਾ ਸਾਡਾ ਟਰੈਕਟਰ ਰੋਸ ਮਾਰਚ ਆ ਜੀ, ਸੰਯੁਕਤ ਕ- ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆਏ ਆ। ਜਿਵੇਂ ਸਾਡੇ ਲੀਡਰ ਆਖਣਗੇ ਉਸ ਆਦੇਸ਼ ਤੇ ਅਸੀਂ ਚੱਲਾਂਗੇ। ਸਾਨੂੰ ਉਹਨਾਂ ਨੇ ਆਖਿਆ ਵੀ ਰਸਤਾ ਚੱਲਦਾ ਰੱਖਣਾ, ਸਾਈਡ ਤੇ ਲਾਉਣੇ ਆ, ਉਵੇਂ ਜਿਵੇਂ ਟਰੈਕਟਰ ਲਾਤੇ ਇਹ। ਜਿਹੜੇ ਸਾਰੇ ਕਿਸਾਨ ਇਕੱਠੇ ਆ, ਸਾਡੀਆਂ ਮੰਗਾਂ ਮਨਵਾ ਕੇ ਰਵਾਂਗੇ, ਪਰ ਸੰਯੁਕਤ ਮੋਰਚੇ ਦੇ ਆਰਡਰ ਨੂੰ ਉਡੀਕਦੇ ਆ। ਜਦੋਂ ਆਰਡਰ ਦੇਣਗੇ ਉਦੋਂ ਦਿੱਲੀ ਨੂੰ ਰਵਾਨਗੀ ਕਰਾਂਗੇ।
ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਵੱਲੋਂ ਜਿਹੜਾ ਟਰੈਕਟਰ ਖੜੇ ਕਰਕੇ ਰੋਡ ਤੇ ਸ਼ਾਂਤਮਈ ਪ੍ਰੋਟੈਸਟ ਕੀਤਾ ਜਾ ਰਿਹਾ?
ਮੇਰਾ ਨਾਮ ਗੋਬਿੰਦ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ। ਜਿਹੜਾ ਅੱਜ ਦਾ ਸਾਡਾ ਮੁੱਖ ਏਜੰਡਾ ਹੈ, ਉਹ ਪੂਰੇ ਭਾਰਤ ਨੂੰ ਡਬਲਯੂ ਟੀ ਓ ਦੀ ਮਾਰ ਚੋਂ ਬਾਹਰ ਕੱਢਣ ਵਾਸਤੇ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਡੀ ਓ ਜਿਹੜਾ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਓ। ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ। ਜੇ ਇਹ ਘਰਾਂ ਚੋਂ ਨਿਕਲ ਕੇ ਨੈਸ਼ਨਲ ਹਾਈਵੇ ਤੇ ਆ ਸਕਦੇ ਆ, ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ।
ਇੱਕ ਜਿਹੜਾ ਹਰਿਆਣਾ ਸਰਕਾਰ ਨੇ ਕੁਝ ਚੰਨ ਘਰਾਂ ਦੀ ਰਖੈਲ ਬਣ ਕੇ ਸਾਡੇ ਕਿਸਾਨਾਂ ਤੇ ਤਸ਼ੱਦਦ ਕੀਤਾ, ਬੋਰੀਆਂ 'ਚ ਪਾ ਪਾ ਕੇ ਕੁੱਟੇ ਆ, ਲੱਤਾਂ ਬਾਹਾਂ ਤੋੜੀਆਂ, ਉਹਨਾਂ ਦਾ ਇਨਸਾਫ ਲੈਣ ਵਾਸਤੇ ਵੀ ਜਿਹੜੀ ਅੱਜ ਦੀ ਸਾਡੀ ਕਾਲ ਹੈ ਸੰਯੁਕਤ ਮੋਰਚੇ ਦੀ, ਪੂਰੇ ਹਿੰਦੁਸਤਾਨ ਦੇ ਵਿੱਚ ਹਰੇਕ ਜੀਟੀ ਰੋਡ ਤੇ, ਨੈਸ਼ਨਲ ਹਾਈਵੇਜ਼ ਤੇ ਅਸੀਂ ਆਪਣੇ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ, ਜੇ ਇਹ ਸਾਰੇ ਦਾ ਸਾਰਾ ਕੈਡਰ ਦਿੱਲੀ ਪਹੁੰਚ ਗਿਆ ਤੇ ਤੁਹਾਡਾ ਖੜਨਾ ਮੁਸ਼ਕਲ ਹੋ ਜੂ। ਤੇ ਬਿਹਤਰ ਇਹੀ ਹੈ ਕਿ ਡੀਓ ਡਬਲਯੂ ਡੀ ਓ ਨੂੰ ਬਾਹਰ ਆ ਕੇ ਸਾਡੀਆਂ ਨਜਾ- ਜਿਹੜੀਆਂ ਜਾਇਜ਼ ਮੰਗਾਂ, ਨਜਾਇਜ਼ ਪਰਚੇ ਹੈ, ਜੋ ਕੁਝ ਵੀ ਕਰਨ ਵਾਲਾ ਉਹਨੂੰ ਕਰਕੇ ਤੇ ਮੂਹਰੇ ਇਲੈਕਸ਼ਨ ਆ ਗਿਆ, ਇਹਦੀ ਨਾਨੀ ਯਾਦ ਕਰਾ ਦਿਆਂਗੇ।
ਕਹਿਣਾ ਚਾਹੋਗੇ ਅੱਜ ਜੋ ਟਰੈਕਟਰ ਮਾਰਚ ਕੀਤਾ ਜਾ
ਮੈਂ ਜਰਨੈਲ ਸਿੰਘ ਰੋੜਾਂਵਾਲਾ, ਮੁੱਖ ਬੁਲਾਰਾ ਪੰਜਾਬ ਪੰਜਾਬ ਕਿਸਾਨ ਯੂਨੀਅਨ। ਅੱਜ ਦਾ ਜੋ ਸਾਡਾ ਰੋਸ ਮਾਰਚ ਹੈ, ਡਬਲਯੂ ਟੀ ਓ ਨੂੰ ਸਾਨੂੰ ਬਾਹਰ ਰੱਖਿਆ ਜਾਵੇ। ਸੰਯੁਕਤ ਮੋਰਚੇ ਦੇ ਆਦੇਸ਼ਾਂ 'ਤੇ ਅਸੀਂ ਸਾਰੇ ਜਿੰਨੇ ਵੀ ਟਰੈਕਟਰ ਹੈ ਲਿਆ ਕੇ ਅਸੀਂ ਰੋਡਾਂ 'ਤੇ ਖੜ੍ਹੇ ਕੀਤੇ ਹੈ, ਇੱਕ ਸਾਈਡ 'ਤੇ ਖੜ੍ਹੇ ਕੀਤੇ ਹੈ। ਅਸੀਂ ਕੋਈ ਰੋਡ ਬੰਦ ਨਹੀਂ ਕਰਨਾਗਾ। ਇੱਕ ਸੈਂਟਰ ਨੂੰ ਦਿਖਾਉਣਾ ਹੈ ਦਿੱਲੀ ਵਾਲੇ ਮੂੰਹ ਕਰਕੇ ਵੀ ਜਿਸ ਤਰ੍ਹਾਂ ਸਾਡੇ ਕਿਸਾਨਾਂ 'ਤੇ ਤਸ਼ੱਦਦ ਹੋ ਰਿਹਾ ਹੈ, ਹਰਿਆਣਾ ਸਰਕਾਰ ਕਰ ਰਹੀ ਹੈ। ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਦਿੱਲੀ ਸਾਥੋਂ ਦੂਰ ਨਹੀਂ ਗੀ, ਦਿੱਲੀ ਦੇ ਵਿੱਚ ਆਉਣ ਲੱਗਿਆ ਮਿੰਟ ਲੱਗਣਾ। ਦੋ ਹਜ਼ਾਰ ਵੀਹ ਦੇ ਵਿੱਚ, ਉੱਨੀ ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ, ਕਿਤੇ ਸਾਨੂੰ ਉਹ ਅੰਦੋਲਨ ਨਾ ਵਿੱਢਣਾ ਪੈ ਜੇ। ਇਸ ਕਰਕੇ ਸਾਨੂੰ ਹਰ ਪੱਖ ਤੋਂ ਪਾਸੇ ਰੱਖਿਆ ਜਾਵੇ, ਡਬਲਯੂ ਤੋਂ ਡਬਲਯੂ ਬਾਹਰ ਰੱਖਿਆ ਜਾਵੇ। ਬਾਕੀ ਜੋ ਦੇਸ਼ ਦੇ ਕਿਸਾਨ ਇੱਕ ਮੁੱਠ ਹੈ, ਏਕਤਾ ਸਾਡੇ ਵਿੱਚ, ਜਿੱਥੇ ਵੀ ਲੋੜ ਪਈ ਸੰਯੁਕਤ ਮੋਰਚੇ ਦੇ ਕਹਿਣ ਤੇ ਅਸੀਂ ਉੱਥੇ ਜਾਵਾਂਗੇ। ਚਾਹੁੰਦੇ ਆ ਕਿ ਦਿੱਲੀ ਸਾਥੋਂ ਦੂਰ ਨਹੀਂ ਗੀ, ਦਿੱਲੀ ਦੇ ਵਿੱਚ ਆਉਣ ਲੱਗਿਆ ਮਿੰਟ ਲੱਗਣਾ। ਦੋ ਹਜ਼ਾਰ ਵੀਹ ਦੇ ਵਿੱਚ, ਉੱਨੀ ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ, ਕਿਤੇ ਸਾਨੂੰ ਉਹ ਅੰਦੋਲਨ ਨਾ ਵਿੱਢਣਾ ਪੈ ਜੇ। ਇਸ ਕਰਕੇ ਸਾਨੂੰ ਹਰ ਪੱਖ ਤੋਂ ਪਾਸੇ ਰੱਖਿਆ ਜਾਵੇ, ਡਬਲਯੂ ਤੋਂ ਡਬਲਯੂ ਬਾਹਰ ਰੱਖਿਆ ਜਾਵੇ। ਬਾਕੀ ਜੋ ਦੇਸ਼ ਦੇ ਕਿਸਾਨ ਇੱਕ ਮੁੱਠ ਹੈ, ਏਕਤਾ ਸਾਡੇ ਵਿੱਚ, ਜਿੱਥੇ ਵੀ ਲੋੜ ਪਈ ਸੰਯੁਕਤ ਮੋਰਚੇ ਦੇ ਕਹਿਣ ਤੇ ਅਸੀਂ ਉੱਥੇ ਜਾਵਾਂਗੇ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ, ਉਦੈਕਰਨ ਪਿੰਡ ਆ,
ਰਿਹਾ? ਕੀ ਕਹਿਣਾ ਚਾਹੋਗੇ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਜ਼ਿਲ੍ਹਾ ਜਨਰਲ ਸਕੱਤਰ ਕਾਦੀਆਂ। ਜਿਹੜਾ ਸਾਡਾ ਟਰੈਕਟਰ ਰੋਸ ਮਾਰਚ ਆ ਜੀ, ਸੰਯੁਕਤ ਕ- ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆਏ ਆ। ਜਿਵੇਂ ਸਾਡੇ ਲੀਡਰ ਆਖਣਗੇ ਉਸ ਆਦੇਸ਼ ਤੇ ਅਸੀਂ ਚੱਲਾਂਗੇ। ਸਾਨੂੰ ਉਹਨਾਂ ਨੇ ਆਖਿਆ ਵੀ ਰਸਤਾ ਚੱਲਦਾ ਰੱਖਣਾ, ਸਾਈਡ ਤੇ ਲਾਉਣੇ ਆ, ਉਵੇਂ ਜਿਵੇਂ ਟਰੈਕਟਰ ਲਾਤੇ ਇਹ। ਜਿਹੜੇ ਸਾਰੇ ਕਿਸਾਨ ਇਕੱਠੇ ਆ, ਸਾਡੀਆਂ ਮੰਗਾਂ ਮਨਵਾ ਕੇ ਰਵਾਂਗੇ, ਪਰ ਸੰਯੁਕਤ ਮੋਰਚੇ ਦੇ ਆਰਡਰ ਨੂੰ ਉਡੀਕਦੇ ਆ। ਜਦੋਂ ਆਰਡਰ ਦੇਣਗੇ ਉਦੋਂ ਦਿੱਲੀ ਨੂੰ ਰਵਾਨਗੀ ਕਰਾਂਗੇ।